ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਤੰਗਰਾਲੀ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਨੂੰ ਦਮਦਮਾ ਸਾਹਿਬ, ਤਲਵੰਡੀ ਸਾਬੋ। ਬਾਈ ਰਮਨਦੀਪ ਦੇ ਘਰੋਂ ਦੋਸਤੋ ਵੀਡੀਓ ਆ। ਜਮਾ ਇੱਕ ਘਰੇਲੂ ਪਸ਼ੂ ਪਾਲਕ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਤੇ ਬਾਈ ਨੇ ਨਾ ਦੋਸਤੋ ਆਹ ਇੱਕ ਮੱਝ ਸੇਲ ਕਰਨੀ ਆ। ਕੀ ਇਹਦੀ ਡਿਟੇਲ ਆ, ਕਿੰਨਵਾਂ ਸੂਆ ਤੇ ਕਿੰਨਾ ਵੀਰੇ ਹੁਣ ਮੌਕੇ ਤੇ ਦੁੱਧ ਤਿਆਰ ਆ, ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, ਬਾਈ ਤਰੀਕ ਨੌਵਾਂ ਮਹੀਨਾ ਤੇ ਦੋ ਹਜ਼ਾਰ ਬਾਈ ਜੀ ਪੱਚੀ ਦੀ ਵੀਡੀਓ ਆ। ਆਜੋ ਆਪਾਂ ਬਾਈ ਨਾਲ ਗੱਲਬਾਤ ਕਰਦੇ ਆ। ਹੋਰ ਰਮਨਦੀਪ, ਕੀ ਹਾਲ ਆ ਵੀਰੇ?
ਬਾਈ ਠੀਕ ਹੈ, ਬਹੁਤ ਵਧੀਆ।
ਕੋਲੇ ਹੋ ਜਾ ਬਾਈ ਮੱਝ ਦੇ, ਉੱਥੇ ਹੋ ਜਾ, ਉੱਥੇ ਕੋਲੇ। ਹੋਰ ਰਮਨਦੀਪ ਬਾਈ, ਕੀ ਹਾਲ ਆ ਜੀ?
ਠੀਕ ਹੈ ਬਾਈ, ਬਹੁਤ ਵਧੀਆ। ਤੁਸੀਂ
ਪਹਿਲਾਂ ਬਾਈ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਬਾਈ ਬਾਹਠ ਅੱਠ ਉਣੰਜਾ ਚਾਲੀ ਛੇ ਸੌ ਉਨੱਤੀ।
ਹੂੰ ਠੀਕ ਹੈ, ਘਰੇਲੂ ਕੰਮ ਆਪਣਾ ਬਾਈ, ਕੋਈ ਵਪਾਰ ਦਾ ਨਹੀਂ ਹਨਾ?
ਹਾਂ ਹਾਂ ਬਾਈ, ਘਰੇਲੂ ਜਮਾ।
ਆਹ ਬਾਈ ਦੇ ਘਰ ਦੇ ਜਾਨਵਰ ਆ। ਤੇ ਬਾਈ ਜਿਹੜੀ ਤੇਰੇ ਕੋਲੇ ਆਹ ਮੱਝ ਆ, ਕਿੰਨਵਾਂ ਸੂਆ ਸੂਈ ਹੋਈ ਆ?
ਇਹ ਬਾਈ ਚੌਥਾ ਸੂਆ ਸੂਈ ਹੋਈ ਹੈ।
ਚੌਥਾ ਸੂਆ।
ਹਾਂਜੀ।
ਹੁਣ ਸਹੀ ਦੋਸਤਾ ਜਿਹੜਾ ਦੁੱਧ ਆ ਕਿੰਨਾ ਕੁ ਤਿਆਰ ਆ ਮੌਕੇ ਤੇ ਇਹਦੇ?
ਮੌਕੇ ਤੇ ਬਾਈ ਬਾਰਾਂ ਕਿੱਲੋ ਦੁੱਧ ਤਿਆਰ ਆ।
ਜਿੰਨੇ ਟਾਈਮ ਅਗਲਾ ਮਰਜ਼ੀ ਆ ਕੇ ਚੋਲੇ।
ਜਿੰਨੇ ਟਾਈਮ ਬਾਈ ਮਰਜ਼ੀ ਚੋਵੇ ਅਗਲਾ।
ਬੱਚਾ ਚੌਥਾ ਸੂਆ ਦੋਸਤੋ ਬਾਈ ਕਹਿੰਦਾ। ਦੁੱਧ ਵੀਰੇ ਰਮਨਦੀਪ ਕਿੰਨਾ, ਬਾਰਾਂ ਕਿੱਲੋ?
ਬਾਰਾਂ ਕਿੱਲੋ ਬਾਈ, ਬਾਰਾਂ।
ਬਾਰਾਂ ਕਿੱਲੋ ਦੋਸਤੋ ਦੁੱਧ ਜਮਾ ਐਨ ਮੌਕੇ ਤੇ ਤਿਆਰ ਆ। ਬੱਚਾ ਇਹਦੇ ਹੇਠਾਂ ਗਿਆ ਕੱਟਾ ਹਨਾ?
ਹਾਂਜੀ ਹਾਂਜੀ।
ਕਿੰਨੇ ਦਿਨਾਂ ਦੀ ਸੂਈ ਆ ਵੀਰੇ ਇਹ?
ਦਸ ਦਿਨ ਹੋ ਗਏ ਬਾਈ।
ਅੱਜ ਦਸ ਦਿਨ ਹੋ ਗਏ।
ਹੂੰ।
ਅੱਜ ਦੋਸਤੋ ਬਾਈ ਤਰੀਕ ਨੌਵਾਂ ਮਹੀਨਾ, ਬਾਈ ਕਹਿੰਦਾ ਅੱਜ ਦਸ ਦਿਨ ਹੋ ਗਏ, ਬਾਰਾਂ ਕਿੱਲੋ ਦੁੱਧ ਐਨ ਮੌਕੇ ਤੇ ਤਿਆਰ ਆ। ਧਾਰ ਦੀ ਕਿਵੇਂ ਬਾਈ, ਠੰਡੀ ਆ, ਪੋਲੀ ਆ, ਵਧੀਆ?
ਜਮਾ ਬਾਈ ਪੋਲੀ, ਜਮਾ ਪੋਲੀ।
ਅੱਛਾ, ਬੰਦਾ ਬੁੜੀ ਜਿਵੇਂ ਮਰਜ਼ੀ ਚੋਈ ਜਾਵੇ।
ਹੂੰ। ਕੋਈ ਜਿਵੇਂ ਮਰਜ਼ੀ, ਕੋਈ ਬੰਦਾ ਚੋਲੇ, ਬੁੜੀ ਚੋਲੇ।
ਠੀਕ ਹੈ, ਬੰਨ ਲਾ ਬਾਈ ਰਮਨਦੀਪ, ਫਿਰ ਬੰਨ ਲਾ, ਆਪਾਂ ਮੁੱਲ ਕਰਾ ਦਿੰਦੇ ਆ ਵੀਰੇ ਵੀਡੀਓ ਦੇ ਵਿੱਚ ਹੀ। ਤੰਗਰਾਲੀ ਪਿੰਡ ਆ ਦੋਸਤੋ, ਆਸੇ-ਪਾਸੇ ਤਿਉਣਾ ਪਜਾਰੀਆਂ, ਗਾਟ ਵਾਲੀ, ਇਹ ਪਿੰਡਾਂ ਦੇ ਬਿਲਕੁਲ ਸੈਂਟਰ ਜੇ ਦੇ ਵਿੱਚ ਪਿੰਡ ਆ। ਰਮਨਦੀਪ ਬਾਈ ਕੀ ਭਾਅ ਕਰਦਾ? ਜਾਇਜ਼ ਜਿਹਾ ਭਾਅ ਕਰੀ ਮੇਰਾ ਭਰਾ, ਜਿਹੜਾ ਬਸ ਵੇਚਣ ਜੇ ਵਾਲਾ ਹੀ ਕਰੀ।
ਵੇਚਣ ਜਿਹੜਾ ਬਾਈ ਇੱਕ ਲੱਖ ਪੈਂਤੀ ਹਜ਼ਾਰ ਦੀ ਮੱਝ ਦੇ ਦੇ।
ਇੱਕ ਲੱਖ ਪੈਂਤੀ ਹਜ਼ਾਰ ਦੀ ਦੇਣੀ ਐ, ਚੋਂ ਕੋਈ ਰਿਆਤ ਮਾੜੀ ਮੋਟੀ
ਹਾਂਜੀ। ਚਲੋ ਤਾਂ ਮੋਟੇ ਮੌਕੇ ਤੇ ਮਾੜੀ ਮੋਟੀ ਹੋ ਜੂ।
ਹੁੰਦੀ ਆ ਹਨਾ।
ਹੂੰ।
ਮੌਕੇ ਤੇ ਬਾਈ ਕਹਿੰਦਾ ਇੱਕ ਲੱਖ ਪੈਂਤੀ ਚੋਂ ਜਿਹੜਾ ਹੋਇਆ ਮਾਰਜਨ ਮਾੜਾ ਮੋਟਾ ਮਛੋੜ ਛੱਪਾ ਬੇਰ ਕਹਿੰਦਾ ਕਰ ਦਾਂਗੇ। ਨੰਬਰ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਪਿੰਡ ਦੱਸਤਾ ਦੋਸਤੋ, ਜਿਹੜੇ ਬਾਈ ਨੂੰ ਪਸੰਦ ਆਊ ਕੋਲੇ ਆ ਜਾਓ। ਥਣਾਂ ਦੀ ਲੇਵੇ ਦੀ ਚੈੱਕ ਕਰ ਲਓ, ਵਧੀਆ ਕੱਲਾ ਕੱਲਾ ਥਣਾ ਦੇਖੋ। ਹਾਂ, ਆ ਤੁਹਾਨੂੰ ਦੁਬਾਰੇ ਨੇੜੋਂ ਦਿਖਾ ਦਿੰਦਾ ਜਮਾ ਵੀਰੇ, ਆਹ ਕਰ ਲਓ ਚੈੱਕ। ਚੰਗੇ ਕੱਦ ਕਾਠ ਤੇ ਵਜਨ ਚ ਬੱਚਾ ਦੋਸਤੋ ਜਿਹੜਾ ਇਹਦੇ ਪਿੱਛੇ ਮੇਲ ਕਾਫ ਕੱਟੇ ਨੂੰ ਇਹਨੇ ਜਨਮ ਦਿੱਤਾ ਹੋਇਆ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਹਿਬ।